ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਹੁੰਦੀ ਹੈ ਸਾਡੇ ਅਰਜੁਨ ਡਾਊਨ ਤੋਂ। ਤੁਹਾਨੂੰ ਦਿਖਾਉਣੇ ਅਸੀਂ ਵੀ ਅਰਜੁਨ ਕਿੰਨਾ ਜ਼ਿਆਦਾ ਕਿਊਟ ਲੱਗ ਰਿਹਾ। ਓ ਮਾਈ ਗॉड ਅਰਜੁਨ, ਤੁਸੀਂ ਕੀ ਵੇਖਦੇ ਪਏ ਹੋਗੇ ਐਨਕਾਂ ਲਾ ਕੇ, ਘੜੀਆਂ ਬੰਨ੍ਹ ਕੇ, ਹੈ? ਓਏ ਅਰਜੁਨ, ਦੇਖਾਂ ਕੀ ਵੇਖੀ ਜਾਂਦੇ ਹੋ ਤੁਸੀਂ ਸਾਰਾ ਦਿਨ ਫੋਨ 'ਚ ਕਾਰਟੂਨ? ਅਰਜੁਨ, ਵਾਚ ਕਿੱਥੋਂ ਲੈ ਕੇ ਆਂਦੀ ਹੈ? ਫਿਰ ਚੱਲ ਠੀਕ ਹੈ, ਮੈਂ ਤੇਰੇ ਬਿਲਡਿੰਗ ਬਲੌਕ ਸਿੱਟਿਆ ਨਾ ਚੱਕ ਕੇ ਸੁੱਟਿਆ ਮਾ ਸੁੱਟਦਾ। ਸੱਟ ਵੱਜੀ ਅਰਜੁਨ ਦੇ ਜਾਂ ਤੇਲ ਲਾ ਦਈਏ ਆਪਾਂ। ਸਾਡੇ ਇੱਕ ਬੌਸ ਨਾ ਭਾਈ ਖੇਡਦਾ ਖੇਡਦਾ ਡਿੱਗ ਪਿਆ। ਹਾਂ ਅਰਜੁਨ, ਕੀ ਵੱਜਿਆ? ਸੱਟ ਵੱਜੀ? ਕਿਵੇਂ ਵੱਜੀ ਪੁੱਤ?
ਛੁੱਟੀ ਮਾਰੀ।
ਛੂਟੀ ਮਾਰੀ? ਕਿਹਨੇ ਮਾਰੀ ਛੂਟੀ?
ਆ ਦਿਖਿਆ।
ਆਏ ਡਿੱਗ ਗਿਆ ਸੀਗਾ। ਠੀਕ ਹੈ, ਤੇ ਤੂੰ ਜੈਂਟਲਮੈਨ ਬਣਿਆ ਫਿਰਦਾ ਸੀ ਐਨਕਾਂ ਲਾ ਕੇ, ਘੜੀ ਲਾ ਕੇ। ਆਹ ਤੇਰੀ ਘੜੀ ਕਿੱਥੇ ਆ?
ਹਾਂ।
ਘੜੀ ਕਿੱਧਰ ਗਈ ਤੇਰੀ?
ਆ ਦੇਖ।
ਕਿੰਨੇ ਵੱਜ ਗਏ ਘੜੀ ਤੇ? ਹੈ?
ਦੋ ਵੱਜ।
ਦੋ ਵੱਜ ਗਏ। ਠੀਕ ਆ, ਦੋ ਵੱਜ ਗਏ। ਤੇ ਤੇਰੇ ਉਹ ਖੇਡਾਂ ਕਿੱਥੇ ਆ? ਕੱਲ ਲੈ ਕੇ ਆਇਆ ਤੂੰ ਨਵੀਆਂ?
ਹਾਂ।
ਜਿਹੜੇ ਕੱਲ ਲੈ ਕੇ ਆਇਆ ਨਵੀਆਂ ਗੱਡੀਆਂ। ਗੱਡੀ ਬਣਾਈ ਆਪਾਂ?
ਛੱਟ।
ਸੱਟ ਠੀਕ ਹੋ ਜੂਗੀ। ਗੱਡੀ ਬਣਾਈਏ?
ਚੰਗੀ।
ਆ ਜਾ, ਆ ਜਾ, ਆ ਜਾ, ਆ ਜਾ। ਤੈਨੂੰ ਕੀ ਦਿਖਾਉਣਾ ਗੱਡੀਆਂ ਅੱਜ ਨੂੰ?
ਆ ਗੰਡੀਆ।
ਹਾਂ, ਤਿੰਨ ਵਨ ਟੂ ਥ੍ਰੀ।
ਆ ਗੰਡੀ। ਆ ਗੰਡੀ।
ਅਰੇ ਗੱਡੀ ਬਣਾਈ। ਅਰਜੁਨ ਆ ਜਾ ਕਰਦਾ ਬਈ। ਅਰਜੁਨ ਨਾ ਫੋਨ ਬਾਹਲਾ ਦੇਖਦਾ ਸੀਗਾ, ਇਹਦਾ ਫੋਨ ਬਈ ਫੋਨ ਬਾਹਲਾ ਦੇਖਦਾ ਸੀਗਾ ਹਨਾ। ਇਹਦੇ ਫੋਨ ਤੋਂ ਛੁਟਕਾਰਾ ਪਾਉਣ ਵਾਸਤੇ ਨੂੰ ਅੱਜ ਬਿਲਡਿੰਗ ਬਲੌਕ ਲਿਆ ਕੇ ਦਿੱਤਾ ਵੀ ਖੇਡ ਲਿਆ ਕਰੂਗਾ। ਹੁਣ ਇਹ ਰੇਲ ਗੱਡੀ ਬਣਾ ਕੇ ਖੇਡਦਾ ਹਨਾ। ਅਰਜੁਨ, ਤੂੰ ਰੇਲ ਗੱਡੀ ਬਣਾ ਕੇ ਖੇਡਦਾ?
ਹੋਰੇ ਹਾਏ ਤੇਰੇ ਗੱਡੀ।
ਰੇਲ ਗੱਡੀ ਬਣਾ ਕੇ ਖੇਡਦਾ। ਅੱਜ ਅਸੀਂ ਕੀ ਕਿੰਨੀ ਚੀਜ਼ਾਂ ਲਾਵਾਂਗੇ ਤੇ ਤਿੰਨ ਨਵੀਆਂ ਤਿੰਨ ਚੀਜ਼ਾਂ ਦਿਖਾਵਾਂਗੇ ਹਨਾ। ਇੱਕ ਤਾਂ ਆਪਣਾ ਬਿਲਡਿੰਗ ਬਲੌਕ, ਹੋਰ ਕੀ ਦਿਖਾਏਗਾ?
ਪੰਡਾਗੀ।
ਹੂੰ?
ਮੈਂ ਪੰਡਾਗੀ।
ਪਿੰਡ ਪਿੰਡ ਤਾਂ ਕੋਈ ਹੈ ਨਹੀਂ। ਲੈ ਬਣਾ ਅਰਜੁਨ, ਲਾ ਦੇ ਤੂੰ ਰੇਲ ਗੱਡੀ ਬਣਾ ਦੇ, ਪਿੱਛੇ ਲਾ ਦੇ ਰੇਲ ਗੱਡੀ। ਲੈ ਬਣਾ ਜਾ।
ਦੜਾ ਦੰਦਾ।
ਆ ਬਣ ਗਿਆ ਰੇਲ ਗੱਡੀਆਂ ਅਰਜੁਨ। ਚੱਲ ਤੋਰ ਇਹਨੂੰ, ਰੇਲ ਗੱਡੀਆਂ ਨੂੰ ਤੋਰ। ਚੱਲ ਤੋਰ ਗੱਡੀਆਂ ਨੂੰ। ਟਾਇਰ ਕਿੱਧਰ ਗਏ ਗੱਡੀ ਦੇ? ਤੋਰਤੀ ਗੱਡੀ? ਚੱਲ ਰੇਲ ਗੱਡੀ ਤੋਰ ਆਪਦੀ ਹੁਣ।
ਰੋ ਰੋ ਰੋ।
ਇੱਧਰ ਨੂੰ ਲੈ ਕੇ ਆਓ, ਇੱਧਰ ਨੂੰ ਲਾ ਦਿਓ। ਲੈਣ ਤੋਂ ਹੀ ਲਾਉਣੀ ਪਈ ਗੱਡੀ। ਇੱਧਰ ਨੂੰ ਲੈ ਕੇ ਆ।
ਅਰਜੁਨ, ਅਰਜੁਨ ਆ ਦੇਖ, ਅਰਜੁਨ ਆਂਦੀ ਗੱਡੀ ਆ।
ਮੈਂ
ਕੀ ਤੋੜਤੀ ਤੂੰ ਗੱਡੀ ਨੂੰ ਲਾ ਦੇਣਾ। ਆਏ ਲੈ ਕੇ ਆ, ਉਹ ਡੱਬਾ ਤਾਂ ਪਿੱਛੇ ਰਹਿ ਗਿਆ ਤੇਰਾ।
ਮੈਂ ਆ
ਆਈ ਬਾ।
ਆ ਬਚੂਨੀ।
ਮੈਂ ਤੂੰ ਸਿਰ ਵਾਲਾ ਖਾਣਾ। ਅਰਜੁਨ, ਇੱਧਰ ਨੂੰ ਕਰ ਕੇ ਰਾ, ਇੱਧਰ ਲੈ ਕੇ ਆ ਗੱਡੀ ਨੂੰ। ਅੱਜ ਕਲੀਨ ਕਰੀ ਆ ਜਾ। ਪਾ ਉਹ ਗੱਡੀ ਪਿੱਛੇ ਰਹਿ ਗਈ ਅਰਜੁਨ ਦੀ ਗੱਡੀ। ਚਲੋ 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 ਚਲੋ, ਚੱਲ ਵੀ ਚੱਲ ਵੀ ਚੱਲ ਵੀ। ਕਲੈਪਿੰਗ ਕਲੈਪਿੰਗ ਅਰਜੁਨ। ਚਲੋ ਬਸ ਠੀਕ ਆ, ਓਕੇ ਓਕੇ। ਤੇ ਅਰਜੁਨ ਖੇਡਦਾ ਖੇਡਦਾ ਚੱਲ ਗਿਆ ਹਨਾ। ਤੇ ਹੁਣ ਮੈਂ ਸੁਣੇ ਇੱਕ ਦਿਖਾਏ ਆਪਾਂ ਅੱਜ ਅਰਜੁਨ ਦੇ ਬਿਲਡਿੰਗ ਬਲੌਕ ਤੋਂ ਬਾਅਦ ਸੈਕਿੰਡ ਹੈਗੀ ਆ ਆਪਣੇ ਕੋਲੇ ਅਰਜੁਨ ਦੀ ਆ ਫੋਟੋ ਹਨਾ। ਇਹ ਇਹਨੂੰ ਬਰਥਡੇ ਗਿਫਟ ਮਿਲੀ ਸੀ, ਇਹ ਉਹ ਪੇਂਟ ਕੀਤੀ ਹੋਈ ਹੈਗੀ। ਤੇ ਇਹ ਫੋਟੋ ਦੇ ਵਿੱਚ ਨਾ ਅਰਜੁਨ, ਹਮ ਆਹ ਇਹ ਫੋਟੋ ਚ ਅਰਜੁਨ ਜਮਾ ਡਿੱਟੋ ਲੱਗਦਾ ਹੈ ਨਾ, ਜਮਾ ਡਿੱਟੋ ਕਾਪੀ ਬਣਾਈ ਪਈ ਆ। ਇਹ ਮਿਲੀ ਸੀ ਆਪਾਂ ਨੂੰ, ਅਰਜੁਨ ਨੂੰ ਇਹ ਦਿੱਤੀ ਸੀਗੀ ਬਰਥਡੇ ਗਿਫਟ ਦੇ ਵਿੱਚ ਅਰਜੁਨ ਦੀ ਕਜ਼ਨ ਨੇ, ਪਰ ਮੈਨੂੰ ਥੋੜਾ ਜਿਹਾ ਲਾਉਣ ਦੇ ਵਿੱਚ ਦੇਰੀ ਹੋ ਗਈ ਸੀ ਤੇ ਅੱਜ ਮੈਂ ਇਹਨੂੰ ਰੂਮ ਦੇ ਵਿੱਚ ਲਗਾਤਾ ਗਾ। ਤੇ ਕਿਉਂਕਿ ਨਾ ਪੂਰੀ ਵਧੀਆ ਬਣੀ ਹੈਗੀ ਤੇ ਬਿਲਕੁਲ ਹੀ ਨਾ ਐਵੇਂ ਬਣਾਈ ਆ ਉਹਨੇ ਜਿਵੇਂ ਅਰਜੁਨ ਹੀ ਹੋਵੇ, ਇੱਕ ਵੀ ਚੀਜ਼ ਦੀ ਉਹ ਨਹੀਂ ਹੈਗੀ। ਤੁਸੀਂ ਆ ਵੇਖੋ, ਬਿਲਕੁਲ ਵੀ ਨਹੀਂ ਲੱਗਦਾ ਹੈਗਾ ਕੁਛ ਵੀ ਫਰਕ। ਸੈਕਿੰਡ ਚੀਜ਼ ਅਸੀਂ ਇਹ ਅੱਜ ਨਵੀਂ ਲਾ ਰੱਖੀ ਹੈ ਅਰਜੁਨ ਦੇ ਉੱਪਰ। ਆ ਮੇਰੀਆਂ ਪ੍ਰੀ ਵੈਡਿੰਗ ਵਾਲੀਆਂ ਜਿਹੜੀਆਂ ਪਿਕਚਰ ਸੀਗੀਆਂ ਹਨਾ, ਉੱਪਰ ਹੀ ਸਾਰੀਆਂ ਉਹ ਨੇਗੀਆਂ। ਤੇ ਦੋ ਚੀਜ਼ਾਂ ਹੋ ਗਈਆਂ ਨਾ ਆਪਣੀਆਂ। ਤੇ ਥਰਡ ਚੀਜ਼ ਜਿਹੜੀ ਕਿ ਨਵੀਂ ਅੱਜ ਮੈਂ ਡਿਸਕਲੋਜ਼ ਕਰ ਰਹੀ ਹਾਂ, ਉਹ ਹੈਗਾ ਮੇਰਾ ਹੈਂਡਬੈਗ। ਠੀਕ ਹੈ, ਜਿਵੇਂ ਕਿ ਆਪਾਂ ਮੈਂ ਪਹਿਲਾਂ ਵੀ ਦਿਖਾਇਆ ਸੀ ਹਨਾ, ਸ਼ਾਇਦ ਨਹੀਂ, ਪਹਿਲਾਂ ਮੈਂ ਦਿਖਾਇਆ ਨਹੀਂ ਸੀਗਾ। ਜਿਸ ਦਿਨ ਮੈਂ ਸ਼ੂਟਿੰਗ ਕਰਨ ਗਈ ਸੀ ਉਸ ਦਿਨ ਹੀ ਮੈਂ ਇਹ ਬੈਗ ਪਰਚੇਜ਼ ਕੀਤਾ ਸੀਗਾ। ਤੇ ਇਹ ਵੀ ਮੇਰੀ ਨਿਊ ਵਨ ਚੀਜ਼ ਹੈ। ਇਹਦੇ ਵਿੱਚ ਇੱਕ ਹੋਰ ਬਹੁਤ ਸੋਹਣੀ ਚੀਜ਼ ਤੁਸੀਂ ਅੱਗੇ ਦੇਖੋਗੇ, ਹਮ this one. ਵੈਸੇ ਮੈਨੂੰ ਥੋੜਾ ਜਿਹਾ ਪਰਸ ਚੱਕਣ ਦਾ ਘੱਟ ਸ਼ੌਂਕ ਹੈ ਹਨਾ, ਕਿਉਂਕਿ ਮੈਂ ਘੱਟ ਚੱਕਦੀ ਹਾਂ, ਬਟ ਫਿਰ ਵੀ ਮੈਂ ਇਹ ਲੈ ਆਈ ਕਿਉਂਕਿ ਮੇਰੇ ਕੋਲ ਨਾ ਸਲੈਂਗ ਬੈਗ ਮੈਨੂੰ ਅਰਜੁਨ ਵਾਸਤੇ ਬਹੁਤ ਜ਼ਰੂਰੀ ਸੀਗਾ, ਉਹਦੇ ਨਿੱਕੀਆਂ ਨਿੱਕੀਆਂ ਚੀਜ਼ਾਂ ਪਾਉਣ ਵਾਸਤੇ। ਤੇ ਅੱਜ ਮੈਂ ਤਿੰਨ ਚੀਜ਼ਾਂ ਨਵੀਆਂ ਜਿਹੜੀਆਂ ਉਹ ਡਿਸਕਲੋਜ਼ ਕੀਤੀਆਂ। ਪਹਿਲਾਂ ਹੀ ਮੇਰੀਆਂ ਐਵੇਂ ਪੈਕਿੰਗਾਂ ਪਈਆਂ ਸੀ। ਅਰਜੁਨ ਦੀ ਖੇਡਾਂ ਵੀ ਮੈਂ ਅੱਜ ਕੱਢੀਆਂ ਨੇ ਤੇ ਅਰਜੁਨ ਦੀ ਜਿਹੜੀ ਪ੍ਰਿੰਟਡ ਫੋਟੋ ਸੀ ਜੋ ਉਹਨੂੰ ਉਹਦੇ ਬਰਥਡੇ ਗਿਫਟ ਤੇ ਮਿਲੀ ਸੀ, ਜੋ ਸ਼ਰਟ ਮੈਂ ਵਲੌਗ ਦੇ ਵਿੱਚ ਨਹੀਂ ਪਾਈ, ਉਹ ਵੀ ਮੈਂ ਅੱਜ ਲਾਈ ਆ ਰੂਮ ਦੇ ਵਿੱਚ। ਤੇ ਪਰਸ ਵੀ ਮੈਂ ਅੱਜ ਹੀ ਹਨਾ ਇਹਨੂੰ ਅਲਮੀਰਾ ਦੇ ਵਿੱਚ ਰੱਖਿਆ ਕਿ ਜਦੋਂ ਵੀ ਕਿਤੇ ਬਾਹਰ ਜਾਣਾ ਹੋਇਆ ਇਹਨੂੰ ਜ਼ਰੂਰ ਜ਼ਰੂਰ ਇਹਨੂੰ ਆਪਾਂ ਜ਼ਰੂਰ ਯੂਜ਼ ਕਰਨਾ ਹਨਾ, ਕਿਉਂਕਿ ਥੋੜੀ ਜਿਹੀ ਲੇਜ਼ੀ ਆ ਮੈਂ, ਚੀਜ਼ਾਂ ਲੈ ਆਉਣੀਆਂ, ਲਿਆ ਕੇ ਮੈਂ ਰੱਖ ਦਿੰਦੀ ਆ, ਬਟ ਮੈਂ ਯੂਜ਼ ਬਹੁਤ ਘੱਟ ਕਰਦੀ ਹਾਂ ਹਨਾ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਅਗਲੇ ਬਲੌਗ 'ਚ। ਉਹਨਾਂ ਟਾਈਮ ਬਾਏ ਬਾਏ। ਕਿਉਂਕਿ ਮੇਰੇ ਕੋਲ ਨਾ ਕੋਈ ਬੈਗ ਹੈ ਨਹੀਂ ਸੀਗਾ ਵਧੀਆ, ਮੀਨਸ ਵਧੀਆ ਹੀ ਕਹਿ ਸਕਦੀ, ਸਲੈਂਗ ਬੈਗ ਨਹੀਂ ਸੀਗਾ। ਜਿਹੜਾ ਇਹ ਬੈਗ ਆ ਇਹਨੂੰ ਆਪਾਂ ਅਸੀਂ ਐਵੇਂ ਵੀ ਹੈਗਾ, ਇਹ ਮੈਂ ਲੈ ਆਈ, ਇਹਨੂੰ ਮੈਂ ਇਸ ਤਰ੍ਹਾਂ ਵੀ ਲੈ ਸਕਦੀ ਹਾਂ ਤੇ ਇਹਨੂੰ ਮੈਂ ਕੈਰੀ ਵੀ ਕਰ।